lok sabha ਦੀਆਂ ਚੋਣਾਂ ਤੋਂ ਬਾਅਦ ਹੁਣ ਜ਼ਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਸੀਟਾਂ ਦੇ ਉੱਪਰ ਇਹ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਜ਼ਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਸੀਟਾਂ ਲਈ ਤੇ ਕਦੋਂ ਇਹ ਜ਼ਿਮਨੀ ਚੋਣ ਹੋਣ ਜਾ ਰਹੀ ਹੈ?
ਦੇਖੋ, ਪੂਰੇ ਭਾਰਤ ਦੇ ਵਿੱਚ ਯਾਨੀ ਸੱਤ ਸੂਬਿਆਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਜਿਹੜਾ ਹੈਗਾ ਇਹ ਜ਼ਿਮਨੀ ਚੋਣ ਦਾ ਐਲਾਨ ਕੀਤਾ ਗਿਆ, ਜਿਹਦੇ ਵਿੱਚੋਂ ਪੰਜਾਬ ਦੀ ਵੀ ਇੱਕ ਜ਼ਿਮਨੀ ਚੋਣ ਹੈਗੀ ਹੈ। ਹਾਲਾਂਕਿ ਇਹ ਜ਼ਿਮਨੀ ਚੋਣ ਜਿਹੜੀ ਪੰਜਾਬ ਦੀ ਹੈ, ਇਹ ਜਲੰਧਰ ਵੈਸਟ ਦੀ ਹੈ, ਜਿੱਥੋਂ ਸ਼ੀਤਲ ਅੰਗੁਰਾਲ ਜਿਹੜੇ ਆਪਣਾ ਅਸਤੀਫਾ ਦੇ ਕੇ ਉਹ ਚਲੇ ਗਏ ਸੀਗੇ ਭਾਜਪਾ ਦੇ ਵਿੱਚ। ਤਾਂ ਭਾਜਪਾ ਦੇ ਵਿੱਚ ਜਾਣ ਤੋਂ ਬਾਅਦ ਹੁਣ ਉਹਨਾਂ ਦਾ ਜਿਹੜਾ ਅਸਤੀਫਾ ਜਿਹੜਾ ਸਵੀਕਾਰ ਕਰ ਲਿਆ ਗਿਆ ਸੀ। ਹਾਲਾਂਕਿ ਸ਼ੀਤਲ ਅੰਗੁਰਾਲ ਨੇ ਕਾਫੀ ਉਹਦੇ ਤੇ ਰਫੜ ਜਿਹੜਾ ਪਾਇਆ ਸੀਗਾ ਕਿ ਮੈਂ ਅਸਤੀਫਾ ਜਿਹੜਾ ਉਹ ਨਹੀਂ ਦਿੱਤਾ ਤੇ ਮੈਂ ਵਾਪਸ ਜਿਹੜਾ ਉਹ ਲੈ ਰਿਹਾ ਅਸਤੀਫੇ ਨੂੰ। ਤੇ ਪਰ ਜਿੱਦਣ ਉਹ ਅਸਤੀਫਾ ਲੈਣ ਗਏ ਸੀ, ਉਸ ਤੋਂ ਪਹਿਲਾਂ ਹੀ ਜਿਹੜੇ ਸਪੀਕਰ ਸਾਹਿਬ ਨੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀਗੀ ਕਿ ਅਸੀਂ ਉਹਨਾਂ ਦਾ ਅਸਤੀਫਾ ਤਾਂ ਤੀਹ ਮਈ ਨੂੰ ਹੀ ਜਿਹੜਾ ਉਹ ਸਵੀਕਾਰ ਕਰ ਲਿਆ ਅਤੇ ਹੁਣ ਉਹ ਸੀਟ ਜਿਹੜੀ ਆ ਉਹ ਖਾਲੀ ਘੋਸ਼ਿਤ ਕਰ ਦਿੱਤੀ ਗਈ ਸੀ। ਤੇ ਹੁਣ ਜਲੰਧਰ ਵੈਸਟ ਦੀ ਸੀਟ ਦੇ ਸਮੇਤ ਪੂਰੇ ਭਾਰਤ ਦੇ ਵਿੱਚ ਜੇ ਗੱਲ ਕਰੀਏ ਤਾਂ ਸੀਟਾਂ ਜਿਹੜੀਆਂ ਨੇ ਉਹ ਤੇਰਾਂ ਨੇ, ਯਾਨੀ ਬਿਹਾਰ ਦੀਆਂ ਜਿਹੜੀਆਂ ਉਹ ਸੀਟਾਂ ਨੇ, ਬਿਹਾਰ ਦੀਆਂ ਕੁਝ ਸੀਟਾਂ ਨੇ, ਵੈਸਟ ਬੰਗਾਲ ਦੀਆਂ ਸੀਟਾਂ ਨੇ, ਤਾਮਿਲਨਾਡੂ ਦੀਆਂ ਸੀਟਾਂ ਨੇ, ਮੱਧ ਪ੍ਰਦੇਸ਼ ਦੀਆਂ ਸੀਟਾਂ ਨੇ, ਉੱਤਰਾਖੰਡ ਦੀਆਂ ਨੇ, ਪੰਜਾਬ ਦੀ ਇੱਕ ਹੈਗੀ ਹੈ ਔਰ ਹਿਮਾਚਲ ਪ੍ਰਦੇਸ਼ ਦੀਆਂ ਵੀ ਤਿੰਨ ਸੀਟਾਂ ਨੇ। ਯਾਨੀ ਕੁੱਲ ਮਿਲਾ ਕੇ ਸੱਤ ਸੂਬਿਆਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਜ਼ਿਮਨੀ ਚੋਣ ਜਿਹੜੀ ਆ ਹੋਣ ਜਾ ਰਹੀ ਹੈ। ਪਰ ਫਿਲਹਾਲ ਜਿਹੜੀ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਇੱਕੋ ਜ਼ਿਮਨੀ ਚੋਣ ਹੀ ਹੋਣ ਜਾ ਰਹੀ ਹੈ, ਕਿਉਂਕਿ ਜਲੰਧਰ ਵੈਸਟ ਦੀ ਜਿਹੜੀ ਚੋਣ ਹੈ ਉਹ ਸ਼ੀਤਲ ਅੰਗੁਰਾਲ ਭਾਜਪਾ ਦੇ ਵਿੱਚ ਚਲੇ ਗਏ ਸੀ ਔਰ ਅਸਤੀਫਾ ਉਹਨਾਂ ਨੇ ਦੇ ਦਿੱਤਾ ਸੀਗਾ ਤੇ ਉਹ ਸੀਟ ਜਿਹੜੀ ਉਹ ਖਾਲੀ ਘੋਸ਼ਿਤ ਕਰ ਦਿੱਤੀ ਗਈ ਸੀ। ਤੀਹ ਮਈ ਨੂੰ ਅਸਤੀਫਾ ਜਿਹੜਾ ਉਹਨਾਂ ਦਾ ਸਵੀਕਾਰ ਕਰ ਲਿਆ ਗਿਆ ਸੀ। ਹਾਲਾਂਕਿ ਹੁਣ ਇਸ ਦੇ ਉੱਤੇ ਆਪਾਂ ਦੇਖਿਆ ਸੀਗਾ ਕਿ ਸ਼ੀਤਲ ਅੰਗੁਰਾਲ ਜਿਹੜੇ ਇਹ ਵੀ ਕਹਿੰਦੇ ਨਜ਼ਰ ਆਏ ਸੀਗੇ ਕਿ ਜੇ ਮੇਰਾ ਅਸਤੀਫਾ ਸਵੀਕਾਰ ਕਰ ਲਿਆ ਤਾਂ ਮੈਂ ਕੋਰਟ ਜਿਹੜਾ ਉਹ ਜਾਊਂਗਾ। ਤਾਂ ਹੁਣ ਦੇਖਦੇ ਹਾਂ ਕਿ ਇਹ ਕੋਰਟ ਦੇ ਵਿੱਚ ਜਾਂਦੇ ਆ ਜਾਂ ਨਹੀਂ ਜਾਂਦੇ ਜਾਂ ਕੀ ਕੁਝ ਗੱਲਬਾਤ ਹੁੰਦੀ ਹੈ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ। ਪਰ ਫਿਲਹਾਲ ਜਿਹੜਾ ਪੰਜਾਬ ਇਲੈਕਸ਼ਨ ਮੂਡ ਦੇ ਵਿੱਚੋਂ ਜਿਹੜਾ ਹਾਲੇ ਨਿਕਲਿਆ ਹੀ ਸੀਗਾ, ਉਹ ਇੱਕ ਵਾਰ ਫਿਰ ਇਲੈਕਸ਼ਨ ਮੂਡ ਦੇ ਵਿੱਚ ਪੈਂਦਾ ਨਜ਼ਰੀ ਆ ਰਿਹਾ ਲਖਵਿੰਦਰ ਜੀ, ਕਿਉਂਕਿ ਅੱਜ ਦਸ ਜੂਨ ਹੈ ਤੇ ਦਸ ਜੁਲਾਈ ਨੂੰ ਜਿਹੜੀਆਂ ਇਹ ਵੋਟਾਂ ਪੈਣੀਆਂ ਨੇ ਤੇ ਤਕਰੀਬਨ ਇੱਕ ਮਹੀਨੇ ਦੇ ਲਈ ਜ਼ਿਮਨੀ ਚੋਣ ਦੇ ਵਿੱਚ ਤਾਂ ਫੇਰ ਲੋਕ ਜਿਹੜੇ ਆ ਉਹ ਰੁੱਝ ਜਾਣਗੇ, ਪਾਰਟੀਆਂ ਰੁੱਝ ਜਾਣਗੀਆਂ ਔਰ ਇਹ ਇੱਕ ਮਹੀਨੇ ਵਾਸਤੇ ਦਸ ਜੁਲਾਈ ਨੂੰ ਇਹ ਵੋਟਾਂ ਪੈਣੀਆਂ ਹੈਗੀਆਂ ਔਰ ਤੇਰਾਂ ਜੁਲਾਈ ਨੂੰ ਇਹ ਰਿਜ਼ਲਟ ਆ ਜਾਣੇ ਆ।
ਜੀ
ਔਰ ਲਖਵਿੰਦਰ ਜੀ, ਬਹੁਤ ਸਾਰੇ ਲੋਕ ਆਪਣੇ ਦਰਸ਼ਕ ਇਹ ਵੀ ਸੋਚਦੇ ਹੋਣਗੇ ਕਿ ਸੀਟਾਂ ਤਾਂ ਪੰਜਾਬ ਦੀਆਂ ਜਿਹੜੀਆਂ ਉਹ ਪੰਜ ਖਾਲੀ ਨੇ ਔਰ ਸਿਰਫ ਔਰ ਸਿਰਫ ਇੱਕੋ ਸੀਟ ਤੇ ਹੀ ਜਿਹੜੀ ਉਹ ਕਿਉਂ ਚੋਣ ਹੋਣ ਜਾ ਰਹੀ ਹੈ।
ਜੀ, ਮੈਂ ਬਿਲਕੁਲ ਬਿਲਕੁਲ ਮੈਂ ਇਹ ਵੀ ਜਾਣਨਾ ਚਾਹਾਂਗਾ, ਕਿਉਂਕਿ ਤੁਸੀਂ ਇੱਕ ਸੀਟ ਦਾ ਜ਼ਿਕਰ ਕਰ ਰਹੇ ਹੋ ਵੀ ਸਿਰਫ ਜਲੰਧਰ ਵੈਸਟ ਸੀਟ ਦੇ ਉੱਪਰ ਇਹ ਜ਼ਿਮਨੀ ਚੋਣ ਹੋਏਗੀ, ਕਿਉਂਕਿ ਇਸ ਤੋਂ ਇਲਾਵਾ ਵੀ ਚਾਰ ਹੋਰ ਸੀਟਾਂ ਹੁਣ ਜਿਹੜੇ ਐਮਪੀ ਬਣੇ ਨੇਗੇ, ਮੰਤਰੀ ਜਾਂ ਵਿਧਾਇਕ ਸੀਗੇ ਪੰਜਾਬ ਦੇ ਵਿੱਚ, ਉਹਨਾਂ ਦੇ ਉੱਪਰ ਇਲੈਕਸ਼ਨ ਹੋਏਗੀ ਜਾਂ ਸੀਟਾਂ ਦੇ ਨਹੀਂ ਇਲੈਕਸ਼ਨ ਨਹੀਂ ਹੋਣਗੀਆਂ?
ਹੁਣ ਨਹੀਂ ਦੇਖੋ, ਬਿਲਕੁਲ ਪੰਜਾਬ ਦੀਆਂ ਪੰਜ ਸੀਟਾਂ ਜਿਹੜੀਆਂ ਉਹ ਖਾਲੀ ਸੀ। ਇੱਕ ਤਾਂ ਜਲੰਧਰ ਵੈਸਟ ਦੇ ਉੱਪਰ ਐਲਾਨ ਜਿਹੜਾ ਲਖਵਿੰਦਰ ਜੀ ਉਹ ਕਰ ਦਿੱਤਾ ਹੈਗਾ, ਔਰ ਮੀਤ ਹੇਅਰ ਦੇ ਚੋਣ ਜਿੱਤਣ ਤੋਂ ਬਾਅਦ ਬਰਨਾਲਾ ਦੀ ਸੀਟ ਖਾਲੀ ਹੋ ਗਈ, ਰਾਜਾ ਵੜਿੰਗ ਦੇ ਚੋਣ ਜਿੱਤਣ ਤੋਂ ਬਾਅਦ ਗਿੱਦੜਬਾਹਾ ਦੀ ਜਿਹੜੀ ਆ ਉਹ ਸੀਟ ਖਾਲੀ ਹੋ ਗਈ, ਸੁਖਜਿੰਦਰ ਰੰਧਾਵਾ ਦੇ ਚੋਣ ਜਿੱਤਣ ਤੋਂ ਬਾਅਦ ਜਿਹੜੀ ਉਹ ਡੇਰਾ ਬਾਬਾ ਨਾਨਕ ਦੀ ਸੀਟ ਖਾਲੀ ਹੋ ਗਈ ਹੈ, ਔਰ ਦੂਜੇ ਪਾਸੇ ਰਾਜਕੁਮਾਰ ਚੱਬੇਵਾਲ, ਉਹਨਾਂ ਨੇ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਸੀ, ਪਰ ਹੁਣ ਉਹ ਐਮਪੀ ਵੀ ਜਿਹੜਾ ਉਹ ਬਣ ਚੁੱਕੇ ਹੈ, ਇੱਕ ਉਹ ਸੀਟ ਖਾਲੀ ਹੋ ਗਈ ਹੈ। ਤੇ ਯਾਨੀ ਆਹ ਜਲੰਧਰ ਵੈਸਟ ਤੋਂ ਬਿਨਾਂ ਚਾਰ ਹੋਰ ਸੀਟਾਂ ਜਿਹੜੀਆਂ ਖਾਲੀ ਨੇ, ਪਰ ਹਲੇ ਉਹਨਾਂ ਨੇ ਓਥ ਲੈਣੀ ਹੈ, ਹਲੇ ਉਹਨਾਂ ਨੇ ਸਾਰਾ ਉਹ ਪ੍ਰੋਸੀਜਰ ਪੂਰਾ ਕਰਨਾ ਹੈ, ਉਸ ਤੋਂ ਬਾਅਦ ਜਿਹੜੀਆਂ ਉਹ ਸੀਟਾਂ ਜਿਹੜੀਆਂ ਖਾਲੀ ਐਲਾਨ ਕੀਤੀਆਂ ਜਾਣਗੀਆਂ। ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਸੀਟਾਂ ਖਾਲੀ ਐਲਾਨ ਕੀਤੀਆਂ ਜਾਣਗੀਆਂ ਉਸ ਤੋਂ ਬਾਅਦ ਹੀ ਜਿਹੜਾ ਉਹਨਾਂ ਦੀਆਂ ਚੋਣਾਂ ਦਾ ਐਲਾਨ ਜਿਹੜਾ ਉਹ ਕੀਤਾ ਜਾਊਗਾ। ਫਿਲਹਾਲ ਇਹ ਜਿਹੜੇ ਐਮਪੀ ਬਣ ਚੁੱਕੇ ਨੇ, ਪਰ ਇਹਨਾਂ ਨੇ ਹਲੇ ਜਿਹੜੀ ਉਹ ਆਪਣੀ ਪ੍ਰਕਿਰਿਆ ਐਮਪੀ ਬਣਨ ਦੀ ਪੂਰੀ ਨਹੀਂ ਕੀਤੀ, ਹਲੇ ਓਥ ਵਗੈਰਾ ਲੈਣੀ ਹੈ ਜਾਂ ਹੋਰ ਕੁਝ ਬੜੇ ਜਿਹੜੀਆਂ ਹੁੰਦੇ ਆ ਪ੍ਰੋਸੀਜਰ ਪੂਰੇ ਕਰਨ ਵਾਲੇ, ਤਾਂ ਉਹ ਜਿਹੜੇ ਉੱਥੇ ਪ੍ਰੋਸੀਜਰ ਪੂਰੇ ਕਰਨ ਤੋਂ ਬਾਅਦ ਫਿਰ ਇਹ ਜਿਹੜੀਆਂ ਸੀਟਾਂ ਖਾਲੀ ਐਲਾਨ ਕੀਤੀਆਂ ਜਾਣਗੀਆਂ। ਔਰ ਅਨੁਮਾਨ ਇਹ ਵੀ ਲਗਾਇਆ ਜਾ ਰਿਹਾ, ਅੰਦਾਜ਼ਾ ਇਹ ਵੀ ਲਗਾਇਆ ਜਾ ਰਿਹਾ ਕਿ ਜਿਵੇਂ ਹੁਣ ਕੁਝ ਹੀ ਸਮਾਂ ਜਿਹੜਾ ਰਹਿ ਗਿਆ ਹਰਿਆਣੇ ਦੀਆਂ ਚੋਣਾਂ ਦੇ ਵਿਚਕਾਰ, ਹਰਿਆਣੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿਚਕਾਰ ਕੁਝ ਹੀ ਸਮਾਂ ਬਾਕੀ ਰਹਿ ਗਿਆ, ਤੇ ਸਤੰਬਰ ਅਕਤੂਬਰ ਦੇ ਵਿੱਚ ਹੋ ਸਕਦਾ ਲਖਵਿੰਦਰ ਜੀ ਕਿ ਬਾਕੀ ਚੋਣਾਂ ਜਿਹੜੀਆਂ ਰਹਿੰਦੀਆਂ ਨੇ ਚਾਰ ਸੀਟਾਂ ਪੰਜਾਬ ਦੀਆਂ ਵਿਧਾਨ ਸਭਾ ਦੀਆਂ, ਉਹ ਹਰਿਆਣੇ ਦੇ ਨਾਲ ਜਿਹੜੀਆਂ ਕਰਵਾ ਦਿੱਤੀਆਂ ਜਾਣ, ਕਿਉਂਕਿ ਹਰਿਆਣਾ, ਮੈਂ ਫਿਰ ਦੱਸ ਦਿੰਦਾ ਕਿ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਸਮਾਂ ਥੋੜਾ ਰਹਿ ਗਿਆ, ਸਤੰਬਰ ਅਕਤੂਬਰ ਦੇ ਵਿੱਚ ਇਹ ਚੋਣਾਂ ਦਾ ਜਿਹੜਾ ਉਹ ਪ੍ਰੋਸੀਜਰ ਸ਼ੁਰੂ ਹੋ ਜਾਣਾ, ਯਾਨੀ ਚੋਣਾਂ ਹੋ ਜਾਣੀਆਂ ਨੇ। ਤਾਂ ਹੋ ਸਕਦਾ ਕਿ ਉਹਨਾਂ ਚੋਣਾਂ ਦੇ ਨਾਲ ਹੀ ਪੰਜਾਬ ਦੀਆਂ ਰਹਿੰਦੀਆਂ ਬਾਕੀ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਹ ਕਰਵਾ ਦਿੱਤੀਆਂ ਜਾਣ। ਪਰ ਫਿਲਹਾਲ ਇੱਕੋ ਹੀ ਖਾਲੀ ਸੀਟ ਜਿਹੜੀ ਆ ਪੰਜਾਬ ਦੀ ਉਹ ਐਲਾਨ ਕੀਤੀ ਗਈ ਸੀ, ਔਰ ਉਸ ਖਾਲੀ ਸੀਟ ਦੇ ਉੱਪਰ ਜਿਹੜਾ ਹੁਣ ਚੁਣਾਵ ਜਿਹੜਾ ਹੋਊਗਾ, ਔਰ ਸ਼ੀਤਲ ਅੰਗੁਰਾਲ ਦੇ ਅਸਤੀਫਾ ਦੇਣ ਤੋਂ ਬਾਅਦ ਇਹ ਸੀਟ ਖਾਲੀ ਹੋਊਗੀ। ਹਾਲਾਂਕਿ ਰਫੜ ਕਾਫੀ ਜ਼ਿਆਦਾ ਪਿਆ, ਹੁਣ ਕੀ ਰਫੜ ਇਹਦੇ ਤੇ ਪੈਂਦਾ ਹੋਰ ਉਹ ਵੀ ਗੱਲ ਜਿਹੜੀ ਆ ਲਖਵਿੰਦਰ ਜੀ ਦੇਖਣ ਵਾਲੀ ਹੋਊਗੀ, ਕਿਉਂਕਿ ਸ਼ੀਤਲ ਅੰਗੁਰਾਲ ਨੇ ਪਹਿਲਾਂ ਇਹ ਗੱਲ ਕਹਿਤੀ ਸੀ ਅਸਤੀਫਾ ਦੇ ਕੇ ਕਿ ਭਾਈ ਜੇ ਮੇਰਾ ਅਸਤੀਫਾ ਸਵੀਕਾਰ ਨਾ ਕੀਤਾ ਤਾਂ ਮੈਂ ਉਦੋਂ ਕੋਰਟ ਜਾਊਂਗਾ। ਬਾਅਦ ਦੇ ਵਿੱਚ ਕਹਿੰਦੇ ਜੇ ਹੁਣ ਮੇਰਾ ਅਸਤੀਫਾ ਸਵੀਕਾਰ ਕਰ ਲਿਆ ਮੈਂ ਤਾਂ ਕੋਰਟ ਜਾਊਂਗਾ। ਤੇ ਇਹ ਜਿੱਦਣ ਗਏ ਸੀਗੇ ਅਸਤੀਫਾ ਵਾਪਸ ਲੈਣ, ਇਹਨਾਂ ਨੇ ਅਰਜ਼ੀ ਦੇ ਕੇ ਆਂਦੀ ਕਿ ਭਾਈ ਮੇਰਾ ਅਸਤੀਫਾ ਜਿਹੜਾ ਉਹ ਵਾਪਸ ਕਰ ਦਿੱਤਾ ਜਾਵੇ। ਪਰ ਉਸ ਤੋਂ ਬਾਅਦ ਸਪੀਕਰ ਸਾਹਿਬ ਦਾ ਬਿਆਨ ਆ ਜਾਂਦਾ, ਸਪੀਕਰ ਸਾਹਿਬ ਕਹਿੰਦੇ ਜੀ ਇਹਨਾਂ ਦਾ ਅਸਤੀਫਾ ਤਾਂ ਅਸੀਂ ਤੀਹ ਮਈ ਨੂੰ ਹੀ ਜਿਹੜਾ ਉਹ ਸਵੀਕਾਰ ਕਰ ਲਿਆ ਸੀਗਾ। ਤਾਂ ਉਹ ਅਸਤੀਫਾ ਸਵੀਕਾਰ ਹੋਣ ਤੋਂ ਬਾਅਦ ਫਿਰ ਜਿਹੜੀ ਜਲੰਧਰ ਵੈਸਟ ਦੀ ਸੀਟ ਖਾਲੀ ਐਲਾਨ ਕਰ ਦਿੱਤੀ ਗਈ ਸੀ। ਹੁਣ ਜਲੰਧਰ ਵੈਸਟ ਦੀ ਹੀ ਸੀਟ ਦੇ ਉੱਪਰ, ਹਾਲਾਂਕਿ ਪੂਰੇ ਭਾਰਤ ਦੇ ਵਿੱਚ ਸੱਤ ਸੂਬਿਆਂ ਦੀਆਂ ਜਿਹੜੀਆਂ ਚੋਣਾਂ ਨੇ ਇਹ ਜਿਹੜੀਆਂ ਹੋਣੀਆਂ ਨੇ, ਜੋ ਪੂਰੇ ਭਾਰਤ ਦੀਆਂ ਸੱਤ ਸੂਬਿਆਂ ਦੀਆਂ ਚੋਣਾਂ ਨੇ, ਜਿਹੜੀਆਂ ਤੇਰਾਂ ਸੀਟਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਸੱਤ ਸੂਬਿਆਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਜਿਹੜੀ ਹੈ ਚੋਣ ਹੋਣ ਜਾ ਰਹੀ ਹੈ ਔਰ ਪੰਜਾਬ ਦੇ ਲਈ ਸਿਰਫ ਇੱਕੋ ਹੀ ਜਿਹੜੀ ਹੈਗੀ ਹੈ।
ਜੀ
ਔਰ ਉਸ ਤੋਂ ਬਾਅਦ ਹੁਣ ਦੇਖਦੇ ਹਾਂ ਕਿ ਬਾਕੀ ਕਦੋਂ ਤੱਕ ਜਿਹੜੀਆਂ ਉਹ ਚੋਣਾਂ ਹੋ ਜਾਣਗੀਆਂ, ਪਰ ਫਿਲਹਾਲ ਅੰਦਾਜ਼ਾ ਜਿਹੜਾ ਲਖਵਿੰਦਰ ਜੀ ਇਹੀ ਲਗਾਇਆ ਜਾ ਰਿਹਾ ਕਿ ਹੋ ਸਕਦਾ ਜਿਹੜੀਆਂ ਬਾਕੀ ਰਹਿੰਦੀਆਂ ਸੀਟਾਂ ਨੇ ਪੰਜਾਬ ਦੀਆਂ, ਉਹ ਸੀਟਾਂ ਦਾ ਐਲਾਨ ਜਿਹੜਾ ਹੈਗਾ ਉਹ ਆਉਣ ਵਾਲੇ ਜਿਹੜੀਆਂ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਨੇ ਉਹਨਾਂ ਦੇ ਨਾਲ ਹੋਵੇ ਔਰ ਉਹਨਾਂ ਦੇ ਨਾਲ ਹੀ ਜਿਹੜਾ ਇਹ ਕਰਵਾਈਆਂ ਜਾਣ, ਇਸ ਦੇ ਬਾਰੇ ਜਿਹੜਾ ਅੰਦਾਜ਼ਾ ਜ਼ਰੂਰ ਲਗਾਇਆ ਜਾ ਰਿਹਾ ਜੀ।
ਸੁਖਵਿੰਦਰ ਜੀ, ਮੈਂ ਥੋੜੇ ਬੈਸਟ ਸੀਟ ਬਾਰੇ ਜਾਣਨਾ ਚਾਹਾਂਗਾ, ਕਿਉਂਕਿ ਚਲੋ sheetal angural bjp ਚਲੇ ਗਏ ਸੀਗੇ, ਮਾਰਚ ਦੇ ਵਿੱਚ ਅਸਤੀਫਾ ਦੇ ਦਿੱਤਾ ਗਿਆ ਸੀਗਾ। ਹੁਣ ਉਹ ਤਾਂ ਬਿਲਕੁਲ ਕਲੀਅਰ ਹੈ ਵੀ ਬੀਜੇਪੀ ਵੱਲੋਂ ਇਲੈਕਸ਼ਨ ਲੜਨਗੇ, ਭਾਵੇਂ ਕਿ ਅਸਤੀਫਾ ਵਾਪਸ ਲੈਣ ਚਲੇ ਗਏ ਸੀ। ਹੁਣ ਪੰਜਾਬ ਸਰਕਾਰ ਦਾ ਰੁਖ ਕਿਵੇਂ ਰਹਿਣ ਵਾਲਾ, ਕਿਉਂਕਿ ਪੰਜਾਬ ਸਰਕਾਰ lok sabha ਦੇ ਨਤੀਜਿਆਂ ਤੋਂ ਬਾਅਦ ਬੈਕਫੁੱਟ ਤੇ ਹੈ। ਤਿਆਰੀਆਂ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ, ਕਿਉਂਕਿ ਇੱਕ ਤਰ੍ਹਾਂ ਇਹ ਵੀ ਨੱਕ ਦਾ ਸਵਾਲ ਹੋਏਗਾ ਪੰਜਾਬ ਸਰਕਾਰ ਦੇ ਲਈ ਇਹ ਸੀਟ ਨੂੰ ਦੁਬਾਰਾ ਜਿੱਤਣਾ। ਫਿਰ ਕਿਵੇਂ ਲੱਗਦਾ ਵੀ ਕਿੰਨੀ ਕੁ ਤਕੜੀ ਟੱਕਰ ਹੁਣ ਇੱਥੇ ਪੰਜਾਬ ਸਰਕਾਰ ਅਤੇ ਸ਼ੀਤਲ ਅੰਗੁਰਾਲ ਦੇ ਵਿਚਕਾਰ ਰਹਿਣ ਵਾਲੀ ਹੈ?
ਨਹੀਂ, ਬਿਲਕੁਲ ਇਹ ਤਾਂ ਟੱਕਰ ਤਾਂ ਹੋਊਗੀ, ਕਿਉਂਕਿ ਆਪਣਾ ਜਦੋਂ ਬੰਦਾ ਦੂਜੇ ਪਾਸੇ ਜਾਂਦਾ ਉਹਨੂੰ ਹਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਵੈਸੇ ਵੀ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਜਿਮਨੀ ਚੋਣ ਹੁੰਦੀ ਹੈ, ਸਰਕਾਰ ਉਹਨਾਂ ਜਿਮਨੀ ਚੋਣਾਂ ਦੇ ਵਿੱਚ ਭਾਰੂ ਰਹਿੰਦੀ ਹੈ। ਹਾਲਾਂਕਿ ਜਦੋਂ ਪੰਜ ਸੱਤ ਚੋਣਾਂ ਇਕੱਠੀਆਂ ਹੋਣ ਤਾਂ ਗੱਲ ਵੱਖਰੀ ਹੋ ਜਾਂਦੀ ਹੈ, ਜਦੋਂ ਸਿੰਗਲ ਸਿੰਗਲ ਸੀਟ ਹੁੰਦੀ ਹੈ ਤਾਂ ਉਹ ਜਿਹੜੀ ਗੱਲ ਹੋਰ ਹੋ ਜਾਂਦੀ ਹੈ ਲਖਵਿੰਦਰ ਜੀ।
ਜੀ।
ਤਾਂ ਹੁਣ ਹੁਣ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਕਿ ਕਿਹੋ ਜਿਹੀ ਟੱਕਰ ਰਹਿਣ ਵਾਲੀ ਹੈ, ਟੱਕਰ ਦਾ ਤਾਂ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਜਦੋਂ sheetal ਅੰਗੁਰਾਲ ਚਾਹੁੰਦੇ ਸੀ ਕਿ ਮੇਰਾ ਅਸਤੀਫਾ ਜਿਹੜਾ ਸਵੀਕਾਰ ਹੋ ਜੇ, ਉਹ ਦੋਨਾਂ ਦਾ ਉਹਨਾਂ ਦਾ ਅਸਤੀਫਾ ਜਿਹੜਾ ਸਵੀਕਾਰ ਨਹੀਂ ਕੀਤਾ ਗਿਆ। ਜਦੋਂ ਉਹ ਚਾਹੁੰਦੇ ਸੀ ਕਿ ਮੇਰਾ ਅਸਤੀਫਾ ਨਾ ਸਵੀਕਾਰ ਹੋਵੇ ਤਾਂ ਉਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਸਵੀਕਾਰ ਕਰ ਲਿਆ ਗਿਆ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਜੋ ਟਸਲ ਚੱਲ ਰਹੀ ਹੈ ਇਹ ਚੋਣਾਂ ਦੇ ਵਿੱਚ ਕਿਉਂ ਨਾ ਜਿਹੜੀ ਉਹ ਦੇਖਣ ਨੂੰ ਮਿਲੂਗੀ। ਇੱਥੋਂ ਤੁਸੀਂ ਇਸ ਸਹਿਜੇ ਹੀ ਜਿਹੜਾ ਉਹ ਅੰਦਾਜ਼ਾ ਲਗਾ ਸਕਦੇ ਹੈਗੇ ਹੋ। ਔਰ ਸਿੱਧੇ ਤੌਰ ਤੇ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਚੋਣ ਜਿਹੜੀ ਹੈ ਦਸ ਜੁਲਾਈ ਨੂੰ ਹੋਣੀ ਹੈ ਔਰ ਤੇਰਾਂ ਜੁਲਾਈ ਨੂੰ ਤੇਰਾਂ ਜੁਲਾਈ ਨੂੰ ਇਹਦਾ ਜਿਹੜਾ ਰਿਜ਼ਲਟ ਆ ਜਾਣਾ ਔਰ ਇੱਥੇ Bhagwant Maan ਜਿਹੜੇ ਆ ਇੱਕ ਵਾਰ ਫਿਰ ਪੂਰਾ ਜ਼ੋਰ ਲਾਉਂਦੇ ਹੋਏ ਜਿਹੜਾ ਉਹ ਨਜ਼ਰੀ ਆਉਣਗੇ। ਹੁਣ ਦੇਖਦੇ ਹਾਂ ਕਿ ਵੱਖ-ਵੱਖ ਪਾਰਟੀਆਂ ਕਿਹਨੂੰ ਕਿਹਨੂੰ ਇੱਥੇ ਉਮੀਦਵਾਰ ਐਲਾਨਦੀਆਂ ਨੇ ਔਰ ਕਿਵੇਂ ਕਿਵੇਂ ਦਲ ਬਦਲੀਆਂ ਦਾ ਦੌਰ ਕਿਤੇ ਦੁਬਾਰਾ ਤਾਂ ਨਹੀਂ ਸ਼ੁਰੂ ਹੋ ਜੂ, ਇਹ ਵੀ ਜਿਹੜੀ ਆ ਗੱਲ ਉਹ ਦੇਖਣ ਵਾਲੀ ਹੋਊ ਲਖਵਿੰਦਰ ਜੀ। ਜੀ ਧੰਨਵਾਦ।
ਧੰਨਵਾਦ ਸੁਖਵਿੰਦਰ ਜੀ। ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੁਣ ਦਸ